ਕੌਣ ਸੀ ਜਾਦੂਗਰਨੀ ਨੂਰ ਸ਼ਾਹ? ਕਿਵੇਂ ਬਣੀ ਇੱਕ ਆਮ ਕੁੜੀ ਤੋਂ ਜਾਦੂਗਰਨੀ ਨੂਰ ਸ਼ਾਹ? ਕਿਵੇਂ ਉਸਨੇ ਭਾਈ ਮਰਦਾਨਾ ਜੀ ਨੂੰ ਆਪਣਾ ਗੁਲਾਮ ਬਣਾਇਆ ਹੋਇਆ ਸੀ? ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜਦ ਆਪਣੀ ਪਹਿਲੀ ਉਦਾਸੀ ਪੂਰਾ ਕਰਨ ਹੋਏ ਅਸਮ ਦੇ ਗੋਲੂ ਘਾਟ ਇਲਾਕੇ ਪਹੁੰਚੇ ਤਾਂ ਉਹਨਾਂ ਦੇ ਨਗਰ ਦੇ ਬਾਹਰ ਹੀ ਡੇਰਾ ਲਾ ਲਿਆ ਸੀ, ਤਾਂ ਆਪਣਾ ਕੀਰਤਨ ਕਰਨ ਲੱਗੇ। ਕੁਝ ਸਮੇਂ ਬਾਅਦ ਜਦੋਂ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਹੈ ਤੇ ਉਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਅਰਜ਼ ਕੀਤੀ, ਗੁਰੂ ਸਾਹਿਬ, ਮੈਨੂੰ ਬਹੁਤ ਭੁੱਖ ਲੱਗੀ ਹੈ। ਤੇ ਭੋਜਨ ਇਕੱਠਾ ਕਰਨ ਦੀ ਇੱਛਾ ਜ਼ਾਹਰ ਕੀਤੀ। ਪਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਜਾਦੂ ਟੂਣਾ ਕਰਦੇ ਹਨ ਤੇ ਉਹ ਦੂਜੇ ਲੋਕਾਂ ਦੇ ਨਾਲ ਚੰਗਾ ਵਿਵਹਾਰ ਵੀ ਨਹੀਂ ਕਰਦੇ, ਉਹਨਾਂ ਦੇ ਨਾਲ ਬਹੁਤ ਬੁਰਾ ਸਲੂਕ ਕਰਦੇ ਹਨ ਜੋ ਬਾਹਰ ਤੋਂ ਲੋਕੀ ਆਉਂਦੇ ਹਨ। ਪਰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ, ਇਹ ਤੋਂ ਇਲਾਵਾ ਹੋਰ ਕੋਈ ਸਾਧਨ ਵੀ ਨਹੀਂ ਜਿੱਥੋਂ ਭੋਜਨ ਮਿਲ ਸਕੇ, ਇੱਥੇ ਤੇ ਮੈਨੂੰ ਜਾਣਾ ਹੀ ਪੈਣਾ ਹੈ। ਗੁਰੂ ਸਾਹਿਬ ਵੀ ਇਜਾਜ਼ਤ ਦੇ ਦਿੰਦੇ ਹਨ। ਉਹ ਆਖਦੇ ਹਨ ਕਿ ਭਾਈ, ਆਪਣਾ ਧਿਆਨ ਦੇ ਨਾਲ ਜਾਈਂ ਤੇ ਕਿਸੇ ਤੇ ਭਰੋਸਾ ਨਾ ਕਰੀਂ। ਕੁਛ ਮਰਦਾਨਾ ਜੀ ਗੁਰੂ ਸਾਹਿਬ ਨੂੰ ਕਹਿਣ ਲੱਗੇ, ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਸਾਵਧਾਨੀ ਵਰਤਾਂਗਾ। ਭਾਈ ਮਰਦਾਨਾ ਜਦ ਨਗਰ ਵਿੱਚ ਪਹੁੰਚਦੇ ਹਨ ਤੇ ਖੂਹ ਦੇ ਉੱਤੇ ਕੁਛ ਇਸਤਰੀਆਂ ਪਾਣੀ ਭਰਦੀਆਂ ਹੋਈਆਂ ਮਿਲਦੀਆਂ ਹਨ ਤੇ ਉਹ ਉਹਨਾਂ ਨੂੰ ਜਾ ਕੇ ਆਖਦੇ ਹਨ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ, ਤੁਸੀਂ ਮੈਨੂੰ ਪਾਣੀ ਪਿਆ ਦਿਓ। ਤੇ ਉਹਨਾਂ ਵਿੱਚੋਂ ਇੱਕ ਇਸਤਰੀ ਕੁਛ ਕਹਿਣ ਲੱਗਦੀ ਹੈ ਆਪਣੀ ਬਾਕੀ ਸਹੇਲੀਆਂ ਨੂੰ ਤੇ ਉਹ ਸਭ ਆਪਸ 'ਚ ਗੱਲਾਂ ਕਰਨ ਲੱਗ ਪੈਂਦੀਆਂ ਹਨ। ਇੰਨੇ 'ਚ ਹੀ ਇੱਕ ਬੋਲਦੀ ਹੈ ਕਿ ਮੈਂ ਤੁਹਾਨੂੰ ਪਾਣੀ ਵੀ ਪਿਆਨੀ ਹਾਂ, ਤੁਸੀਂ ਪੀ ਲਓ ਤੇ ਮੈਂ ਤੁਹਾਨੂੰ ਆਪਣੇ ਘਰ ਲਿਜਾ ਕੇ ਭੋਜਨ ਵੀ ਛਕਾਨੀ ਹਾਂ। ਭਾਈ ਮਰਦਾਨਾ ਸਾਹਿਬ ਨੂੰ ਉਹ ਜਲ ਛਕਾ ਕੇ ਆਪਣੇ ਨਾਲ ਆਪਣੇ ਘਰ ਲੈ ਜਾਂਦੀ ਹੈ। ਉੱਥੇ ਭੋਜਨ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾ ਕੇ ਉਹਨਾਂ ਨੂੰ ਖਵਾ ਦਿੰਦੀ ਹੈ। ਜਦੋਂ ਉਹ ਭੋਜਨ ਛਕ ਲੈਂਦੇ ਹਨ, ਉਹਨਾਂ ਨੂੰ ਚੱਕਰ ਆ ਜਾਂਦੇ ਹਨ ਤੇ ਉਹ ਜਨਾਨੀ ਇੱਕ ਕਮਰੇ ਦੇ ਵਿੱਚੋਂ ਜਾ ਕੇ ਇੱਕ ਜਾਦੂ ਟੂਣੇ ਵਾਲਾ ਕੋਈ ਧਾਗਾ ਲੈ ਆਉਂਦੀ ਹੈ ਤੇ ਭਾਈ ਮਰਦਾਨਾ ਸਾਹਿਬ ਦੇ ਗਲ ਦੇ ਵਿੱਚ ਪਾ ਦਿੰਦੀ ਹੈ। ਉਸ ਤਵੀਤ ਦੇ ਉੱਤੇ ਕੁਛ ਐਵੇਂ ਦਾ ਇਲਮ ਪੜ੍ਹਿਆ ਹੋਇਆ ਸੀ ਜਿਸ ਦੇ ਨਾਲ ਕਿ ਉਹ ਅਗਲਾ ਬੰਦਾ ਜਿਸ ਦੇ ਗਲ ਦੇ ਵਿੱਚ ਇਹ ਧਾਗਾ ਪੈ ਜਾਂਦਾ ਸੀ, ਉਹ ਦੂਜੇ ਦਾ ਗੁਲਾਮ ਬਣ ਜਾਂਦਾ ਸੀ। ਜਦ ਬਹੁਤ ਸਮਾਂ ਬੀਤਣ ਲੱਗਾ ਤੇ ਗੁਰੂ ਨਾਨਕ ਸਾਹਿਬ ਵੇਖਣ ਲੱਗੇ ਕਿ ਭਾਈ ਮਰਦਾਨਾ ਹਜੇ ਤੱਕ ਨਹੀਂ ਆਏ ਤੇ ਉਹਨਾਂ ਨੇ ਬਹੁਤ ਇੰਤਜ਼ਾਰ ਕਰਨ ਤੋਂ ਬਾਅਦ ਉਹ ਵੀ ਉਸ ਨਗਰ ਵੱਲ ਚੱਲ ਪਏ ਤੇ ਥੋੜ੍ਹੇ ਹੀ ਦੂਰ ਜਾਣ ਤੋਂ ਬਾਅਦ ਉਸ ਜਨਾਨੀਆਂ ਨੂੰ ਪਤਾ ਲੱਗ ਗਿਆ ਕਿ ਇਸ ਆਦਮੀ ਦੇ ਨਾਲ ਇੱਕ ਹੋਰ ਵੀ ਹੈ ਤੇ ਉਹਨਾਂ ਨੇ ਸੋਚਿਆ ਕਿ ਅਸੀਂ ਇਹਨਾਂ 'ਤੇ ਵੀ ਕੁਛ ਐਵੇਂ ਦਾ ਇਲਮ ਪੜ੍ਹਦਿਆਂ ਹਾਂ ਤੇ ਇਹਨਾਂ ਨੂੰ ਆਪਣੇ ਵੱਸ 'ਚ ਕਰਕੇ ਆਪਣਾ ਗੁਲਾਮ ਬਣਾ ਲੈਂਦੀਆਂ ਹਾਂ ਤੇ ਆਪਣੇ ਘਰ ਦੇ ਕੰਮ ਕਰਵਾਵਾਂਗੀਆਂ। ਪਰ ਇੰਨਾ ਕਿੱਥੇ ਹੋ ਸਕਦਾ ਸੀ। ਉਹ ਜਗਤ ਪਿਤਾ ਪਰਮਾਤਮਾ ਦੇ ਰੂਪ ਦੇ ਵਿੱਚ ਆਏ ਸਾਡੇ ਗੁਰੂ ਨਾਨਕ ਦੇਵ ਸਾਹਿਬ ਜੀ, ਉਹਨਾਂ ਨੂੰ ਕੌਣ ਆਪਣਾ ਗੁਲਾਮ ਬਣਾ ਸਕਦਾ ਸੀ? ਉਹ ਸਾਰੀ ਸ੍ਰਿਸ਼ਟੀ ਉਹਨਾਂ ਦੀ ਗੁਲਾਮ ਹੈ। ਜਦੋਂ ਉਹਨਾਂ ਦੇ ਵੱਸ ਤੋਂ ਬਾਹਰ ਹੋ ਗਿਆ ਤਾਂ ਉਹ ਕਹਿਣ ਲੱਗੀਆਂ ਤੇ ਇਹ ਤੇ ਰਾਹੀਗੀਰ ਬਹੁਤ ਜ਼ਿਆਦਾ ਚੁਸਤ ਚਲਾਕ ਹੈ ਤੇ ਆਪਾਂ ਆਪਣੀ ਮੁਖੀ ਨੂਰ ਸ਼ਾਹ ਨੂੰ ਬੁਲਾ ਲੈਂਦੀਆਂ ਹਾਂ। ਉਸਨੇ ਤੇ ਵੱਡੇ ਵੱਡੇ ਤਪਸਵੀ ਸਾਧੂ ਸੰਤਾਂ ਨੂੰ ਆਪਣੇ ਕਾਬੂ 'ਚ ਕੀਤਾ ਹੋਇਆ ਹੈ। ਉਹ ਐਵੇਂ ਹੀ ਕਰਦੀਆਂ ਹਨ। ਉਹ ਆਪਣੀ ਮੁਖੀ ਨੂੰ ਲਿਜਾ ਕੇ ਗੁਰੂ ਨਾਨਕ ਸਾਹਿਬ ਅੱਗੇ ਕਰ ਦਿੰਦੀਆਂ ਹਨ, ਪਰ ਉੱਥੇ ਉਸ ਨੇ ਗੁਰੂ ਨਾਨਕ ਸਾਹਿਬ 'ਤੇ ਬਹੁਤ ਜ਼ੋਰ ਅਜਮਾਇਆ, ਲੇਕਿਨ ਉਸ ਦਾ ਕੋਈ ਵੀ ਉਹਦੀ ਚਾਲ ਕੁਛ ਕਾਮਯਾਬ ਨਹੀਂ ਹੋ ਸਕਿਆ ਤੇ ਇੰਨੇ 'ਚ ਹੀ ਉਹ ਗੁਰੂ ਨਾਨਕ ਸਾਹਿਬ ਦੇ ਪੈਰੀਂ ਢਹਿ ਪਈ ਤੇ ਉਸਨੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਕੀਤੀ ਤੇ ਮਾਫੀ ਮੰਗੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਤੂੰ ਏਡੀ ਵੱਡੀ ਜਾਦੂਗਰਨੀ ਕਿਵੇਂ ਬਣ ਗਈ ਹੈ, ਤੇਰਾ ਕੀ ਨਾਂ ਹੈ? ਉਸਨੇ ਕਿਹਾ ਕਿ ਮੇਰਾ ਨਾਮ ਪਾਰਵਤੀ ਹੈ। ਸਾਡੇ ਪਿੰਡ ਇੱਕ ਤਾਂਤਰਿਕ ਆਇਆ ਸੀ, ਉਸਨੇ ਮੇਰੇ ਪਿਤਾ ਨਰਿੰਦਰ ਨਾਥ ਨੂੰ ਤੰਤਰ ਵਿੱਦਿਆ ਦੀ ਸਿੱਖਿਆ ਦਿੱਤੀ ਸੀ ਤੇ ਉਹ ਸਿੱਖਿਆ ਜਾਂਦੇ ਜਾਂਦੇ ਮੇਰੇ ਪਿਤਾ ਮੈਨੂੰ ਦੇ ਗਏ। ਇਹ ਸਾਰੀਆਂ ਸ਼ਕਤੀਆਂ ਪ੍ਰਾਪਤ ਕਰਕੇ ਮੈਨੂੰ ਆਪਣੇ ਆਪ 'ਤੇ ਗਰੂਰ ਹੋ ਗਿਆ ਸੀ। ਇਹ ਸਾਰੀਆਂ ਸ਼ਕਤੀਆਂ ਮੈਂ ਮਾੜੇ ਕੰਮਾਂ 'ਚ ਹੀ ਲਾਈਆਂ ਨੇ। ਨਾਨਕ ਸਾਹਿਬ ਕਹਿਣ ਲੱਗੇ ਕਿ ਤੂੰ ਇਹ ਸਾਰੀਆਂ ਸ਼ਕਤੀਆਂ ਚੰਗੇ ਕੰਮਾਂ 'ਚ ਵੀ ਲਾ ਸਕਦੀ ਸੀ, ਲੋਕਾਂ ਦੀ ਮਦਦ ਕਰਦੀ, ਪਰ ਤੂੰ ਗਲਤ ਕੰਮਾਂ ਦੇ ਵਿੱਚ ਪੈ ਗਈ। ਤੇ ਪਹਿਲੀ ਗੱਲ ਤੇ ਗੁਰਬਾਣੀ ਕਹਿੰਦੀ ਹੈ ਕਿ ਇਸ ਸਭ ਦਾ ਕੋਈ ਅਰਥ ਨਹੀਂ, ਕੋਈ ਜਾਦੂ ਟੂਣਾ ਕੁਛ ਨਹੀਂ ਹੁੰਦਾ, ਪਰਮਾਤਮਾ ਦਾ ਨਾਮ ਜਪੋ। ਇਸ ਦੁਨੀਆ 'ਤੇ ਪਰਮਾਤਮਾ ਨੇ ਸਾਨੂੰ ਸਿਰਫ ਕਿਰਤ ਕਰਨ ਨੂੰ ਤੇ ਨਾਮ ਜਪਣ ਨੂੰ, ਵੰਡ ਛਕਣ ਨੂੰ ਹੀ ਭੇਜਿਆ ਹੈ ਤੇ ਤੂੰ ਇਸ ਮਾੜੇ ਕੰਮਾਂ ਨੂੰ ਹਮੇਸ਼ਾ ਲਈ ਤਿਆਗ ਦੇ ਤਿਆਗ ਦੇ ਤੇ ਪਰਮਾਤਮਾ ਦੀ ਭਗਤੀ ਦੇ ਵਿੱਚ ਹੀ ਹਮੇਸ਼ਾ ਆਪਣੇ ਨੂੰ ਜੋੜ ਕੇ ਰੱਖ। ਇੰਨਾ ਆਖ ਕੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਭਾਈ ਮਰਦਾਨਾ ਸਾਹਿਬ ਨੂੰ ਛੱਡ ਦਿਓ। ਉਸਨੇ ਐਵੇਂ ਹੀ ਕੀਤਾ। ਜੋ ਜਾਦੂਗਰਨੀ ਨੂਰ ਸ਼ਾਹ ਹੁਣ ਪਾਰਵਤੀ ਬਣ ਚੁੱਕੀ ਸੀ, ਉਸਨੇ ਆਪਣਾ ਸਾਰਾ ਧਨ ਦੌਲਤ ਗਰੀਬਾਂ ਗੁਰਬਿਆਂ ਦੇ ਵਿੱਚ ਦਾਨ ਕਰ ਦਿੱਤਾ ਤੇ ਆਪ ਕਮਾਈ ਕਰਨ ਲੱਗ ਪਈ। ਦਿਹਾੜੀਆਂ ਲਾ ਕੇ ਜੋ ਉਹ ਕਮਾਉਂਦੀ, ਉਸਨੇ ਆਪਣੀ ਪਵਿੱਤਰ ਕਮਾਈ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਵਾਸਤੇ ਲੰਗਰ ਬਣਾਉਣਾ। ਗੁਰੂ ਨਾਨਕ ਸਾਹਿਬ ਕਾਫੀ ਟਾਈਮ ਉੱਥੇ ਰੁਕੇ ਤੇ ਫਿਰ ਅਗਲੀ ਉਦਾਸੀ ਲਈ ਅਗਲੇ ਅਸਥਾਨ 'ਤੇ ਤੁਰ ਪਏ। ਪਏ ਐਵੇਂ ਦੀਆਂ ਹੋਰ ਵੀਡੀਓਜ਼ ਵੇਖਣ ਲਈ, ਗੁਰੂ ਨਾਨਕ ਦੇ itihaas, ਗੁਰੂ ਰਾਮਦਾਸ ਦੇ itihaas ਦੇ ਨਾਲ ਜੁੜਨ ਦੇ ਲਈ, ਨਵੀਆਂ ਨਵੀਆਂ ਸਾਖੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਧੰਨਵਾਦ। ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਕਰੋ।